ਹਾਂਜੀ ਅਹ ਪ੍ਰਧਾਨ ਜੀ, ਲਿਫਟਿੰਗ ਨੂੰ ਲੈ ਕੇ ਦਾਣਾ ਮੰਡੀ ਫਤਿਹਗੜ ਚੂੜੀਆਂ ਕੀ ਮਸਲਾ ਜੀ?
ਅੱਜ ਮਾਰਕੀਟ ਕਮੇਟੀ ਦਫ਼ਤਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਮੂਹ ਆੜ੍ਹਤੀ ਸਾਹਿਬਾਨ ਫਤਿਹਗੜ੍ਹ ਚੂੜੀਆਂ ਦੇ ਮੀਟਿੰਗ ਹੋਈ, ਸਾਡੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਦੇ ਸੰਧੂ ਸਾਹਿਬ ਦੀ ਰਹਿਨਮਾਈ ਹੇਠ। ਉਸ ਵਿੱਚ ਸਾਰਿਆਂ ਨੇ ਮਤਾ ਪਾਸ ਵੀ ਕੀਤਾ ਤੇ ਰੋਸ ਜ਼ਾਹਰ ਵੀ ਕੀਤਾ ਭਈ ਵੀਹ ਤਰੀਕ ਦੀ ਸਰਕਾਰੀ ਏਜੰਸੀਆਂ ਵੱਲੋਂ ਮੰਡੀ ਦਾਣਾ ਫਤਿਹਗੜ੍ਹ ਚੂੜੀਆਂ ਵਿੱਚ ਖਰੀਦ ਪਾਈ ਗਈ ਹੈ, ਪਰ ਇੰਨਾ ਸਮਾਂ ਹੋਣ ਦੇ ਬਾਵਜੂਦ ਹੱਲੇ ਤੱਕ ਮੰਡੀ ਦੇ ਵਿੱਚ ਕੋਈ ਢੋਆ ਢਵਾਈ ਦਾ ਕੰਮ ਜਿਹੜਾ ਸ਼ੁਰੂ ਨਹੀਂ ਕੀਤਾ ਗਿਆ। ਜਿਹੜੇ ਟੈਂਡਰ ਹੋਲਡਰਾਂ ਨੇ ਫਤਿਹਗੜ੍ਹ ਢੋਆ ਢਵਾਈ ਦਾ ਕੰਮ ਲਿਆ ਆ, ਉਹਨਾਂ ਵੱਲੋਂ ਨਹੀਂ ਸ਼ੁਰੂ ਕੀਤਾ ਗਿਆ। ਇਸ ਗੱਲ ਦਾ ਸਾਰੇ ਕਿਸਾਨ ਵੀਰਾਂ ਦਾ, ਮਜ਼ਦੂਰ ਵੀਰਾਂ ਵਿੱਚ ਅਤੇ ਸਮੂਹ ਆੜ੍ਹਤੀਆਂ ਵਿੱਚ ਬਹੁਤ ਪਰੇਸ਼ਾਨੀ ਆ ਤੇ ਬਹੁਤ ਜਿਹੜਾ ਰੋਸ ਪਾਇਆ ਜਾਂਦਾ। ਇਹ ਵੀ ਪਾਸ ਕੀਤਾ ਗਿਆ ਕਿ ਜੇਕਰ ਨ- ਪਿਛਲੇ ਲੰਮਾ ਸਮਾਂ ਲਿਫਟਿੰਗ ਜਿਹੜੀ ਆ ਨਹੀਂ ਹੋ ਰਹੀ, ਢੋਆ ਢਵਾਈ ਦਾ ਕੰਮ ਨਹੀਂ ਸ਼ੁਰੂ ਹੁੰਦਾ ਮੌਸਮ ਦੀ ਖਰਾਬੀ ਕਰਕੇ, ਜੇ ਮੰਡੀ ਦੇ ਵਿੱਚ ਪਿਆ ਮਾਲ, ਖਰੀਦਿਆ ਹੋਇਆ ਮਾਲ, ਜੇ ਕਿਸੇ ਕਿਸਮ ਦਾ ਮਾਲ ਖਰਾਬ ਹੁੰਦਾ, ਉਹ ਕਿਸੇ ਸਮੂਹ ਆੜ੍ਹਤੀ ਵੀਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਉਹਦੀ ਜ਼ਿੰਮੇ ਸਿੱਧੇ ਸਾਧੀ ਜਿਹਨਾਂ ਟੈਂਡਰ ਹੋਲਡਰ ਨੇ, ਜਿਨ੍ਹਾਂ ਨੇ ਢੋਆ ਢੁਆਈ ਦਾ ਕੰਮ ਲਾਉਣਾ, ਜ਼ਿੰਮੇਵਾਰੀ ਹੋਏਗੀ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਮਹਿਕਮੇ ਦੀ ਹੋਏਗੀ। ਇਹਨੇ ਹੀ ਸਾਡਾ ਮਤਾ ਪਾਸ ਕੀਤਾ ਤੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ, ਅਪੀਲ ਕੀਤੀ ਜਾਂਦੀ ਹੈ ਵੀ ਮੰਡੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਢੋਆ ਢੁਆਈ ਦਾ ਕੰਮ ਜਿਹੜਾ ਹੈ, ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ ਤੇ ਤਾਂ ਕਿ ਜਿਹੜਾ ਸਾਰਿਆਂ ਨੂੰ ਇਸ ਜਿਹੜੀ ਆ ਰਾਹਤ ਤੋਂ ਜਿਹੜੀ ਆ ਨਿਜਾਤ ਪਹੁੰਚੀ। ਤੇ ਟੈ- ਹਾਂ, ਟੈਂਡਰ ਨੂੰ ਅਪੀਲ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਕੰਮ ਚੱਲੇ, ਖਰੀਦ ਪਵੇ, ਜਿਹਦੇ ਕਰਕੇ ਕਿਸਾਨਾਂ ਦੇ ਵਿੱਚ ਹੀ ਬਹੁਤ ਬੇਚੈਨੀ, ਆੜ੍ਹਤੀਆਂ ਦੇ ਮਜ਼ਦੂਰਾਂ ਵਿੱਚ ਜਿਹੜੀ ਆ ਬੜਾ ਰੋਸ ਪਾਇਆ ਜਾਂਦਾ। ਇਹਨੂੰ ਜਲਦੀ ਅਪੀਲ ਕੀਤੀ ਜਾਂਦੀ ਮਾਲ ਚੁੱਕਿਆ ਜਾਵੇ।
ਸਮੱਸਿਆ ਕਿੱਥੇ ਆਣੀ, ਕਿਉਂ ਨਹੀਂ ਚੁੱਕ ਹੋ ਰਿਹਾ, ਲਿਫਟਿੰਗ ਕਿਉਂ ਨਹੀਂ ਹੋ ਰਹੀ?
ਟੈਂ- ਟੈਂਡਰ ਹੋਲਡਰ ਨਹੀਂ ਆ ਰਹੇ, ਨਾ ਕੋਈ ਗੱਡੀ ਦੇ ਰਹੇ ਨੇ।
ਉਹਦੀ ਵਜ੍ਹਾ?
ਵਜ੍ਹਾ ਟੈਂਡਰ ਹੋਲਡਰ ਦੱਸ ਸਕਦਾ।
ਟਰੱਕ ਨਹੀਂ ਹੈਗੇ, ਟਰੱਕ ਨਹੀਂ ਹੈਗਾ ਕੋਈ, ਟੈਂਡਰ ਪਾ ਲਿਆ।
ਗੱਡੀਆਂ ਨਹੀਂ ਹੈਗੀਆਂ ਉਹਨਾਂ ਕੋਲ, ਗੱਡੀਆਂ ਨਹੀਂ ਹੈਗੀਆਂ। ਟੈਂਡਰ ਪਾ ਦਿੱਤੇ ਨੇ, ਗੱਡੀਆਂ ਨਹੀਂ ਹੈਗੀਆਂ।
ਸ਼ਰਤਾਂ ਨਹੀਂ ਦੇਖਦੇ ਜਦੋਂ ਟੈਂਡਰ।
ਸ਼ਰਤਾਂ ਜੀ ਆਰਸੀਆਂ ਲੱਗੀਆਂ, ਡੇਢ ਦੋ ਸੌ ਆਰਸੀ ਲੱਗੀ ਹੈ।
ਇਹ ਤੇ ਮੈਂ ਇਹ ਮਹਿਕਮੇ ਇਸ ਗੱਲ ਦਾ ਮਹਿਕਮੇ ਨੂੰ ਪਤਾ ਜੀ ਕਿੰਨੇ।